ਲੁਧਿਆਣਾ ਦੇ ਵਿੱਚ ਦੇਰ ਰਾਤ ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੀ ਇੱਕ ਕਾਰ ਨੂੰ ਅੱਗ ਲੱਗ ਗਈ। ਵਿਦਿਆਰਥੀ ਹੰਗਾਮਾ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੀ ਕਾਰ ਬੇਕਾਬੂ ਹੋ ਗਈ, ਡਿਵਾਈਡਰ ਨਾਲ ਟਕਰਾ ਗਈ। ਵਿਦਿਆਰਥੀਆਂ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ, ਜਦਕਿ ਗੱਡੀ ਨੂੰ ਅੱਗ ਲੱਗਣ ਕਾਰਨ ਲੰਬਾ ਟ੍ਰੈਫਿਕ ਜਾਮ ਲੱਗ ਗਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਤਿੰਨ ਦਿਨ ਪਹਿਲਾਂ ਹੀ ਲੁਧਿਆਣਾ ਦੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਇੱਕ ਵਿਦੇਸ਼ੀ ਵਿਦਿਆਰਥੀ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੇ ਦੋਸਤਾਂ ਅਨੁਸਾਰ ਉਹ ਕਮਰੇ ਵਿੱਚ ਮ੍ਰਿਤਕ ਹਾਲਤ ਵਿੱਚ ਪਿਆ ਸੀ। ਜਦਕਿ ਇਹ ਘਟਨਾ ਰਾਤ ਨੂੰ ਪੌਣੇ ਗਿਆਰਾਂ ਵਜੇ ਵਾਪਰੀ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਵਿੱਚ ਨਾਈਜੀਰੀਅਨ ਵਿਦਿਆਰਥੀ ਮੌਜੂਦ ਸਨ।
ਕਿਹੜੀ ਜਗ੍ਹਾ ਦਾ ਮਾਮਲਾ ਜੀ ਇਹ?
ਇਹ ਫਿਰੋਜ਼ਪੁਰ ਰੋਡ ਵੀਰੇ, ਵਾਲੀ ਚੌਂਕ ਥ੍ਰੀ ਕੇ ਰੋਡ ਦੇ ਸਾਹਮਣੇ ਆ ਬਿਲਕੁਲ।
ਇਹ ਕਿਹੜੀ ਗੱਡੀ ਸੀ?
ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ ਵੀਰੇ, ਬਚ ਗਏ ਪਰ।
ਅੱਛਾ, ਇਹ ਕਿੰਨੇ ਕੁ ਜਾਣੇ ਵਿੱਚ ਬੈਠੇ ਸੀ?
ਇਹ 'ਚ ਦੋ ਜਣੇ ਸੀਗੇ ਜੀ, ਇੱਕ ਜਣਾ ਚਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਇਥੋਂ।
ਹਾਂਜੀ। ਅੱਛਾ, ਕੱਢ ਲਿਆ। ਉਹ ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ?
ਨਹੀਂ ਨਹੀਂ, ਬੱਚਿਆ ਨਹੀਂ ਹੈਗਾ ਕੋਈ ਇਦਾਂ, ਤੇ ਉਹਦੇ ਸੱਟਾਂ ਵੱਜੀਆਂ ਸੀਗੀਆਂ, ਉਹ ਲੈ ਗਏ ਉਹ ਉੱਧਰ ਚਲੇ, ਹੁਣੀ ਗਏ ਆ ਬਸ।
ਹਾਂਜੀ। ਅੱਛਾ, ਬੰਦਿਆਂ ਦਾ ਬਚਾਇਆ?
ਹਾਂਜੀ ਹਾਂਜੀ, ਪੂਰਾ ਬਚਾਅ ਹੋ ਗਿਆ।
ਕਿੰਨੇ, ਦੋ ਜਾਣੇ ਸੀ ਵਿੱਚ?
ਦੋ ਜਣੇ ਸੀਗੇ ਜੀ।
ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ, ਪਤਾ ਕੁਛ?
ਬਾ ਇੱਥੇ ਜੀ ਨਾ ਬਹੁਤ ਸਪੀਡ ਨਾਲ ਆਇਆ ਆਹੀ ਰੋਡ ਤੋਂ, ਇਧਰੋਂ ਇਹਨੇ ਬਾ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ, ਉਹ ਕ੍ਰਾਸ ਕਰਦੇ ਬਾਅਦ ਉੱਥੇ ਜਦੋਂ ਟੱਕਰ ਲੱਗੀ ਅੱਗ ਲੱਗ ਗਈ ਇਹਨੂੰ।
ਹਾਂਜੀ। ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ, ਸੜ ਗਈ।
ਹਾਂਜੀ, ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ ਟਾਇਰ ਟੂਰ ਸਭ ਮੱਚ ਗਏ ਉਹਦੇ।
ਹਾਂਜੀ ਭਾਜੀ, ਕਿਹੜੀ ਜਗ੍ਹਾ ਦਾ ਮਾਮਲਾ ਇਹ?
ਭਾਜੀ, ਇਹ ਫਿਰੋਜ਼ਪੁਰ ਰੋਡ ਤੇ ਹੈ ਜੀ, ਆ ਥਰੀਕੇ ਦੇ ਤੋਂ ਪਹਿਲਾਂ ਹੀ ਜੀ।
ਹਾਂਜੀ।
ਇਹ ਅੱਗ ਲੱਗੀ, ਜਦੋਂ ਅਸੀਂ ਆਏ ਅੱਗ ਲੱਗ ਗਈ ਸੀ, ਇੱਧਰੋਂ ਤੇਜ਼ ਬੜੀ ਆਇਆ।
ਕਿੰਨੇ ਕੁ ਜਾਣੇ ਗੱਡੀ 'ਚ, ਕਿੰਨੇ ਜਾਣੇ ਸੀ?
ਦੋ ਦੋ ਕੁ ਜਾਣੇ ਸੀ, ਨਿੱਗਰੋ ਸੀ ਜੀ, ਨਿੱਗਰੋ।
ਨਿਗਰੋ। ਤੇ ਬੰਦੇ ਬਚਾਅ ਹੋ ਗਿਆ?
ਹਾਂਜੀ ਹਾਂਜੀ, ਬੰਦੇ ਬਚਾਅ ਹੋ ਗਿਆ ਭਾਜੀ, ਉਹ ਉਧਰ ਆ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਸੇ ਨੇ ਕੀਤਾ ਫੋਨ?
ਹਜੇ ਨਹੀਂ ਕਿਸੇ ਨੂੰ ਫੋਨ ਕੀਤਾ ਜੀ, ਪਤਾ ਨਹੀਂ ਜੀ ਹਜੇ।
ਬਾਈ ਬਾਈ ਲੇਟ ਦੀ ਗੱਡੀ ਨੂੰ ਟਾਈਮ ਕਰਨਾ, ਫੋਨ ਹੈ ਹੀ ਨਹੀਂ ਸੀ ਬਿਲਕੁਲ ਵੀ।
ਜੀ।
ਜਦ ਨੂੰ ਅਸੀਂ ਫੋਨ ਕਰਦੇ ਤਾਂ ਪਹੁੰਚ ਨਹੀਂ ਪਾ ਰਹੇ ਹੈਗੇ।
ਜਦੋਂ ਨੂੰ ਅੱਗ ਹੀ ਲੱਗ ਗਈ ਜੀ।
ਲੁਧਿਆਣਾ ਦੇ ਵਿੱਚ ਦੇਰ ਰਾਤ ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੀ ਇੱਕ ਕਾਰ ਨੂੰ ਅੱਗ ਲੱਗ ਗਈ। ਵਿਦਿਆਰਥੀ ਹੰਗਾਮਾ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੀ ਕਾਰ ਬੇਕਾਬੂ ਹੋ ਗਈ, ਡਿਵਾਈਡਰ ਨਾਲ ਟਕਰਾ ਗਈ। ਵਿਦਿਆਰਥੀਆਂ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ, ਜਦਕਿ ਗੱਡੀ ਨੂੰ ਅੱਗ ਲੱਗਣ ਕਾਰਨ ਲੰਬਾ ਟ੍ਰੈਫਿਕ ਜਾਮ ਲੱਗ ਗਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਤਿੰਨ ਦਿਨ ਪਹਿਲਾਂ ਹੀ ਲੁਧਿਆਣਾ ਦੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਇੱਕ ਵਿਦੇਸ਼ੀ ਵਿਦਿਆਰਥੀ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੇ ਦੋਸਤਾਂ ਅਨੁਸਾਰ ਉਹ ਕਮਰੇ ਵਿੱਚ ਮ੍ਰਿਤਕ ਹਾਲਤ ਵਿੱਚ ਪਿਆ ਸੀ। ਜਦਕਿ ਇਹ ਘਟਨਾ ਰਾਤ ਨੂੰ ਪੌਣੇ ਗਿਆਰਾਂ ਵਜੇ ਵਾਪਰੀ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਵਿੱਚ ਨਾਈਜੀਰੀਅਨ ਵਿਦਿਆਰਥੀ ਮੌਜੂਦ ਸਨ।
ਕਿਹੜੀ ਜਗ੍ਹਾ ਦਾ ਮਾਮਲਾ ਜੀ ਇਹ?
ਇਹ ਫਿਰੋਜ਼ਪੁਰ ਰੋਡ ਵੀਰੇ, ਵਾਲੀ ਚੌਂਕ ਥ੍ਰੀ ਕੇ ਰੋਡ ਦੇ ਸਾਹਮਣੇ ਆ ਬਿਲਕੁਲ।
ਇਹ ਕਿਹੜੀ ਗੱਡੀ ਸੀ?
ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ ਵੀਰੇ, ਬਚ ਗਏ ਪਰ।
ਅੱਛਾ, ਇਹ ਕਿੰਨੇ ਕੁ ਜਾਣੇ ਵਿੱਚ ਬੈਠੇ ਸੀ?
ਇਹ 'ਚ ਦੋ ਜਣੇ ਸੀਗੇ ਜੀ, ਇੱਕ ਜਣਾ ਚਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਇਥੋਂ।
ਹਾਂਜੀ। ਅੱਛਾ, ਕੱਢ ਲਿਆ। ਉਹ ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ?
ਨਹੀਂ ਨਹੀਂ, ਬੱਚਿਆ ਨਹੀਂ ਹੈਗਾ ਕੋਈ ਇਦਾਂ, ਤੇ ਉਹਦੇ ਸੱਟਾਂ ਵੱਜੀਆਂ ਸੀਗੀਆਂ, ਉਹ ਲੈ ਗਏ ਉਹ ਉੱਧਰ ਚਲੇ, ਹੁਣੀ ਗਏ ਆ ਬਸ।
ਹਾਂਜੀ। ਅੱਛਾ, ਬੰਦਿਆਂ ਦਾ ਬਚਾਇਆ?
ਹਾਂਜੀ ਹਾਂਜੀ, ਪੂਰਾ ਬਚਾਅ ਹੋ ਗਿਆ।
ਕਿੰਨੇ, ਦੋ ਜਾਣੇ ਸੀ ਵਿੱਚ?
ਦੋ ਜਣੇ ਸੀਗੇ ਜੀ।
ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ, ਪਤਾ ਕੁਛ?
ਬਾ ਇੱਥੇ ਜੀ ਨਾ ਬਹੁਤ ਸਪੀਡ ਨਾਲ ਆਇਆ ਆਹੀ ਰੋਡ ਤੋਂ, ਇਧਰੋਂ ਇਹਨੇ ਬਾ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ, ਉਹ ਕ੍ਰਾਸ ਕਰਦੇ ਬਾਅਦ ਉੱਥੇ ਜਦੋਂ ਟੱਕਰ ਲੱਗੀ ਅੱਗ ਲੱਗ ਗਈ ਇਹਨੂੰ।
ਹਾਂਜੀ। ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ, ਸੜ ਗਈ।
ਹਾਂਜੀ, ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ ਟਾਇਰ ਟੂਰ ਸਭ ਮੱਚ ਗਏ ਉਹਦੇ।
ਹਾਂਜੀ ਭਾਜੀ, ਕਿਹੜੀ ਜਗ੍ਹਾ ਦਾ ਮਾਮਲਾ ਇਹ?
ਭਾਜੀ, ਇਹ ਫਿਰੋਜ਼ਪੁਰ ਰੋਡ ਤੇ ਹੈ ਜੀ, ਆ ਥਰੀਕੇ ਦੇ ਤੋਂ ਪਹਿਲਾਂ ਹੀ ਜੀ।
ਹਾਂਜੀ।
ਇਹ ਅੱਗ ਲੱਗੀ, ਜਦੋਂ ਅਸੀਂ ਆਏ ਅੱਗ ਲੱਗ ਗਈ ਸੀ, ਇੱਧਰੋਂ ਤੇਜ਼ ਬੜੀ ਆਇਆ।
ਕਿੰਨੇ ਕੁ ਜਾਣੇ ਗੱਡੀ 'ਚ, ਕਿੰਨੇ ਜਾਣੇ ਸੀ?
ਦੋ ਦੋ ਕੁ ਜਾਣੇ ਸੀ, ਨਿੱਗਰੋ ਸੀ ਜੀ, ਨਿੱਗਰੋ।
ਨਹੀਂ, ਬੰਦੇ ਤਾਂ ਵੀਰੇ ਨਿਕਲ ਗਏ।
ਨਿਗਰੋ। ਤੇ ਬੰਦੇ ਬਚਾਅ ਹੋ ਗਿਆ?
ਹਾਂਜੀ ਹਾਂਜੀ, ਬੰਦੇ ਬਚਾਅ ਹੋ ਗਿਆ ਭਾਜੀ, ਉਹ ਉਧਰ ਆ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਸੇ ਨੇ ਕੀਤਾ ਫੋਨ?
ਹਜੇ ਨਹੀਂ ਕਿਸੇ ਨੂੰ ਫੋਨ ਕੀਤਾ ਜੀ, ਪਤਾ ਨਹੀਂ ਜੀ ਹਜੇ।
ਬਾਈ ਵਾਈ ਗ੍ਰੇਡ ਦੀ ਟ- ਗੱਡੀ ਨੂੰ ਟਾਈਮ ਕਰਨਾ, ਫੋਨ ਹੈ ਹੀ ਨਹੀਂ ਸੀ ਬਿਲਕੁਲ ਵੀ।
ਜੀ।
ਜਦ ਨੂੰ ਉਹ ਜ- ਅਸੀਂ ਫੋਨ ਕਰਦੇ ਤਾਂ ਪਹੁੰਚ ਨਹੀਂ ਪਾ ਰਹੇ ਹੈਗੇ।
ਜਦੋਂ ਨੂੰ ਅੱਗ ਹੀ ਲੱਗ ਗਈ ਜੀ।